ਕਿਸਾਨ ਦੋਸਤੋ, ਇੱਕ ਪਿਛਲੇ ਸਾਲ ਵਾਲੀ ਗਲਤੀ ਨਾ ਕਰਿਓ ਜੋ ਜਿਵੇਂ ਆਹ ਖੇਤ ਹੈ, ਹੁਣ ਤੱਕ ਇਸ ਖੇਤ 'ਚ 5 ਬੋਰੀਆਂ ਯੂਰੀਆ ਪੈ ਚੁੱਕੀ ਹੈ ਅਤੇ ਇਸ ਖੇਤ ਦੇ ਹਾਲਾਤ ਤੁਸੀਂ ਆਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖੇਤ ਝੁਲਸਿਆ ਪਿਆ ਹੈ। ਈਵਨ ਇਹ ਝੁਲਸਿਆ ਨਹੀਂ, ਖਰਾਬ ਵੀ ਨਹੀਂ ਹੋਇਆ, ਇਹਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਚਿੱਟੀ ਪਿੱਠ ਵਾਲਾ ਟਿੱਡਾ ਵੀ ਆ ਗਿਆ। ਤੁਹਾਨੂੰ ਪਤਾ ਬੌਣੇ ਰੋਗ ਦਾ ਇੱਕ ਪਾਸੇ ਰੌਲਾ ਪਿਆ ਹੋਇਆ, ਦੂਜੇ ਪਾਸੇ ਚਿੱਟੀ ਪਿੱਠ ਵਾਲਾ ਟਿੱਡਾ ਵੀ ਆ ਗਿਆ, ਤਾਂ ਚੀਜ਼ਾਂ ਖਤਰਨਾਕ ਹੋ ਸਕਦੀਆਂ। ਪਿਛਲੇ ਸਾਲ ਲੋਕਾਂ ਨੇ ਚਾਰ ਚਾਰ ਸਪਰੇਅ ਕਰਤੇ ਸੀ, ਪੱਤਾ ਲਪੇਟ ਨਹੀਂ ਮਰੀ ਸੀਗੀ। ਕਾਰਨ ਕੀ ਸੀ ਕਿ ਆਹੀ ਜਿਵੇਂ ਇਸ ਖੇਤ ਦੇ ਵਿੱਚ ਇੰਨੀਆਂ ਯੂਰੀਆ ਪਾਈ ਹੈ। ਉਹ ਬੇਨਤੀ ਕਰਦਾ ਖਾਦਾਂ ਧਿਆਨ ਦੇ ਨਾਲ ਸੰਤੁਲਿਤ ਰੂਪ ਦੇ ਵਿੱਚ ਇਸਤੇਮਾਲ ਲਿਆਓ। ਆਏਂ ਨਹੀਂ ਕਿ ਭਾਈ ਜਿਹੜਾ ਹੈਗਾ ਖੇਤ ਨੂੰ ਖਾਦ ਨਹੀਂ ਲੱਗਦੀ, ਹੋਰ ਪਾ ਦੇ, ਹੋਰ ਪਾ ਦੇ, ਉਹ ਨੁਕਸਾਨ ਕਰੇਗੀ। ਧਿਆਨ ਨਾਲ ਖਾਦਾਂ ਪਾਓ।